ਵੀ ਹੁਨਰ ਦੀ, ਜਿਹੜਾ ਬੰਦੇ ਦੇ ਹੱਥ 'ਚ ਹੈ।
ਹਾਂ।
ਜਦੋਂ ਅਸੀਂ ਲੁਧਿਆਣੇ ਵਾਲਾ ਕਬਜ਼ਾ ਲਿਆ ਸੀ ਸਟਾਰ ਇਨਕਲੇਵ ਵਾਲਾ, ਇਹ 32 ਕਿੱਲੇ ਸੀ ਬਾਈ ਜੀ।
ਹਾਂ, ਹਾਂ।
6 ਮਹੀਨੇ ਗੋਲੀ ਚੱਲੀ, ਤੇਰਾ ਨੋਨੀ ਵੀ ਇੱਥੇ ਹੁੰਦਾ ਸੀ ਸਾਡੇ ਕੋਲੇ।
ਅੱਛਾ।
ਠੀਕ ਹੈ ਨਾ?
ਠੀਕ ਹੈ।
6 ਮਹੀਨੇ।
ਹਾਂ।
ਨੋਨੀ ਡਰਾਉਂਦਾ ਹੁੰਦਾ ਸੀ ਉਦੋਂ ਸਾਰਿਆਂ ਨੂੰ।
ਆਹੋ ਆਹੋ।
ਨੋਨੀ ਨੇ ਕਹਿਣਾ ਦੇਖ ਲੈ ਇਹਨਾਂ ਨਾਲ ਰਹਿਣਾ ਕਿਤੇ ਸੌਖਾ, ਦੇਖ ਸਰੇ ਵੱਜੇ।
ਹਾਂ।
ਦੇਖ ਸਰੇ ਵੱਜੇ ਸੀ ਸਾਲੇ ਦੇ ਮਾਤਾ ਦੇ ਦਾਗ।
ਆਹੋ।
ਲੁਧਿਆਣੇ ਵਾਲੀ ਬੜੀ ਰੁੱਤ ਕੁੱਤੀ ਐ, ਕਦੇ ਕਦੇ ਟੀਕੇ ਨੂੰ ਚੀਰਾ ਦਵਾਇਆ ਵਾ ਸੀ, ਕਹਿੰਦਾ ਉਹਦੇ ਮੇਰੇ ਬੰਬ ਵੱਜਿਆ।
ਅੱਛਾ।
ਚੁੱਪ ਕਰ ਗਿਆ। ਮੈਨੂੰ ਕਹਿੰਦਾ ਬਾਈ ਪੈਰ ਹੀ ਨਹੀਂ ਲੱਗਣ ਦਿੰਦਾ ਤੁਹਾਡਾ ਬੰਦਾ ਯਾਰ।
ਹਾਂ।
ਮੈਂ ਕਿਹਾ ਉਦੋਂ ਲੱਪਾ ਜਿਹਾ ਆਉਂਦਾ ਹੁੰਦਾ ਸੀ ਲਵਲੀ।
ਅੱਛਾ।
ਤਿੰਨ ਪਾਰਟੀਆਂ ਦਵਾ ਲਤੀਆਂ ਉਹਨਾਂ ਨੇ।
ਹਾਂ।
ਰਣਜੀਤ ਐਵੀਨਿਊ ਵਾਲਿਆਂ ਦੀ ਲਈ ਸੀ ਜਗ੍ਹਾ।
ਹਾਂ।
ਰਣਜੀਤ ਨੇ ਐਵੀਨਿਊ ਵਾਲਿਆਂ ਨੂੰ ਬਾਈ ਖੜਨ ਨਹੀਂ ਦਿੱਤਾ ਉਹਨਾਂ ਨੇ।
ਹਾਂ, ਉਹ ਦੱਸ ਬਾਬਾ। ਹਾਂ।
ਉਹਦਾ ਰੌਲਾ ਕੀ ਸੀ?
ਹਾਂ।
ਰੌਲਾ ਸੀਗਾ ਜਿਵੇਂ ਮੰਨ ਲਾ ਰਣਜੀਤ ਐਵੀਨਿਊ ਵਾਲਿਆਂ ਨੇ ਜ਼ਿਮੀਂਦਾਰ ਤੋਂ ਪੈਲੀ ਖਰੀਦ ਲਈ 32 ਕਿੱਲੇ।
ਠੀਕ ਆ।
ਉਹ ਕਹਿੰਦੇ ਵੀ ਆਪਾਂ ਹਜੇ ਨਹੀਂ ਕਲੋਨੀ ਕੱਟਣੀ।
ਹਾਂ।
2-3 ਸਾਲ ਤੋਂ ਬੀਜਣੀ ਤਾਂ ਬੀਜ ਲਾ।
ਅੱਛਾ।
ਵੀ ਸਾਨੂੰ ਠੇਕੇ ਦੀ ਵੀ ਲੋੜ ਨਹੀਂ।
ਠੀਕ ਹੈ।
ਇਮਾਨਦਾਰੀ ਵਿਖਾਈ।
ਹਾਂ।
ਉਹਨਾਂ ਨੇ ਚਲੋ ਉਵੇਂ ਹੀ ਕਰਿਆ।
ਹਾਂ।
ਤੇ ਲਈ ਸੀ 30-30 ਲੱਖ ਨੂੰ।
ਅੱਛਾ।
ਤੇ ਜ਼ਮੀਨ ਹੋ ਗਈ ਕਰੋੜ ਤੋਂ ਉੱਤੇ ਨੂੰ ਬਈ ਕਿੱਲਾ। ਉਹ ਕਹਿੰਦਾ ਮੈਂ ਤਾਂ ਕੋਈ ਨਹੀਂ ਦਿੰਦਾ।
ਅੱਛਾ।
ਕਹਿੰਦਾ ਆਪਦੇ ਪੈਸੇ ਲੈ ਲਓ ਬਈ, ਮੇਰੀ ਪੈਲੀ ਮੇਰੇ ਕੋਲੇ ਆ, ਮੈਂ ਤਾਂ ਦਿੰਦਾ ਹੀ ਨਹੀਂ।
ਕਿਹੜਾ ਹੀ ਵੱਧ ਗਿਆ। ਹਾਂ।
ਰਜਿਸਟਰੀ ਹੁਣ ਹੋਈ ਵੀ ਆ ਯਾਰ।
ਹਾਂ।
ਤੇ ਉਹ ਖਾਲੀ ਨਾ ਕਰੇ।
ਹਾਂ।
ਤੇ ਇਹਨਾਂ ਨੇ ਰਣਜੀਤ ਐਵੀਨਿਊ ਵਾਲਿਆਂ ਨੇ ਇੱਕ ਦੋ ਟੋਲੇ ਸੱਟੇ ਲਿਆ ਕੇ ਉਹਨਾਂ ਨੇ ਦਵਾ ਲਏ।
ਹਾਂ।
ਭਜਾ ਲਏ।
ਹਾਂ।
ਹੁਣ ਉਹਨਾਂ ਨੂੰ ਵੀ ਪਤਾ ਸੀਗਾ ਵੀ ਦਵਾਲਾਂਗੇ ਤਾਂ ਰੁਪਈਆ ਅੱਧ ਪਚੱਧ ਤਾਂ ਲੈ ਕੇ ਡਿੱਗਾਂਗੇ ਹੀ।
ਹਾਂ।
ਤੇ ਫੇਰ ਆ ਗਿਆ ਨਿੰਦੀ ਉਹਨਾਂ ਕੋਲੇ ਕੇਸ, ਲੁਧਿਆਣੇ ਵਾਲਿਆਂ ਕੋਲੇ, ਬੈਣੀਪਾਲ ਉਹਨਾਂ ਕੋਲੇ।
ਹਾਂ।
ਨਿੰਦੀ ਉਹਨਾਂ ਨੇ ਬਈ ਸੌਦਾ ਕਰਨ ਤੋਂ ਪਹਿਲਾਂ ਪੱਪੀ ਨੂੰ ਫੋਨ ਲਾ ਲਿਆ, ਮੋਗੇ SHO ਨੂੰ।
ਹਾਂ।
ਪੱਪੀ ਨੇ ਮੈਂ ਤੇ ਟੋਨਾ ਫਿਰਦੇ ਸੀ ਪੁਰਾਣੀ ਚੁੰਗੀ ਕੋਲੇ, ਸਾਨੂੰ ਫੋਨ ਲਾ ਲਿਆ, ਕਹਿੰਦਾ ਕਿੱਥੇ ਆ?
ਹਾਂ।
ਟੋਨਾ ਕਹਿੰਦਾ ਇੱਥੇ ਆ ਬਾਈ, ਕਹਿੰਦਾ ਤਾਰੀ ਨੂੰ ਲੈ ਕੇ ਘਰੇ ਆ ਜਾਓ।
ਹਾਂ।
ਅਸੀਂ ਚਲੇ ਗਏ।
ਹਾਂ।
ਕਹਿੰਦਾ ਵੀ ਗੱਲ ਆ ਹੈ, ਕਿਉਂਕਿ ਸਾਡੇ ਨਾਲ ਪਹਿਲਾਂ ਪੱਪੀ ਦੀ ਜ਼ਬਾਨ ਹੋਈ ਵੀ ਸੀ ਜਦੋਂ ਅਸੀਂ ਭੱਜੇ ਵੇ ਸੀ ਬਾਈ।
ਹਾਂ। ਹਾਂ।
ਵੀ ਸਾਡਾ ਖਹਿੜਾ ਛਡਾ ਦਿਓ, ਜੋ ਕਹੋਗੇ ਕਰਾਂਗੇ, ਹਨਾ।
ਹਾਂ।
ਤੇ ਕਹਿੰਦਾ ਵੀ ਆਹ ਕੰਮ ਕਰਨਾ। ਮੈਂ ਕਿਹਾ ਜੀ ਹੋ ਜੂ।
ਅੱਛਾ।
ਨਿੰਦੀ ਬੈਠਾ ਬੈਠਾ ਕਹਿੰਦਾ ਦੋ ਪਾਰਟੀਆਂ ਭਜਾ ਦਿੱਤੀਆਂ ਪਹਿਲਾਂ ਉਹਨਾਂ ਨੇ।
ਹੂੰ।
ਮੈਂ ਕਿਹਾ ਬਾਈ ਅਸੀਂ ਭੱਜਣ ਭੁੱਜਣ ਵਾਲੇ ਨਹੀਂ।
ਹੂੰ।
ਠੀਕ ਹੈ ਨਾ?
ਹੂੰ।
ਹਾਂ, ਜੇ ਮਰ ਗਏ ਫੇਰ ਨਾ ਗਾਲਾਂ ਕੱਢਿਓ।
ਹਾਂ।
ਹਨਾ?
ਭੱਜਦੇ ਨਹੀਂ।
ਹਾਂ, ਜੇ ਜਿਉਂਦੇ ਭੱਜ ਗਏ ਫੇਰ ਖੁਸ਼ ਕਿਓ।
ਹਾਂ।
ਭੱਜਣ ਵਾਲਾ ਦਾ ਵਰਕ ਹੀ ਪੜ ਦਿਓ ਤੁਸੀਂ।
ਹੂੰ।
ਤੇ ਬਸ ਪੱਪੀ ਕਹਿੰਦਾ, ਉਹ ਕਹਿੰਦਾ ਪੈਸੇ ਲਾਉਣੇ ਆ।
ਹਾਂ।
ਤੁਹਾਨੂੰ ਪੁੱਛ ਕੇ ਲਾਉਣੇ ਆ, 32 ਕਿੱਲੇ ਆ।
ਹਾਂ।
ਉਹ ਮੈਂ ਕਿਹਾ ਜੀ ਲਾ ਦਿਓ, ਜਦੋਂ ਕਹਿ ਤਾ ਪੱਪੀ ਕਹਿੰਦਾ ਲਾ ਦਿਓ, ਜਦੋਂ ਆਮੀ ਭਰਤੀ ਮੁੰਡਿਆਂ ਨੇ ਲਾ ਦਿਓ।
ਹਾਂ।
ਮੈਨੂੰ ਮਾਣ ਹੈ ਕਹਿੰਦਾ ਮੁੰਡਿਆਂ ਤੇ।
ਹਾਂ।
ਉਹਨਾਂ ਨੇ ਜੀ ਲੈ ਲਈ।
ਅੱਛਾ।
ਅਸੀਂ ਕਬਜ਼ਾ ਲੈ ਲਿਆ ਬਾਈ।
ਹਾਂ।
ਕਬਜ਼ਾ ਲੈ ਲਿਆ ਤੇ ਉਹਨਾਂ ਨੇ ਸਟੈਪ ਖੇਡਣੇ ਸ਼ੁਰੂ ਕਰਤੇ, ਜਿਹੜੇ ਜਿਹੜੇ ਵੀ ਖੇਡਦੇ ਸੀ ਉਹ।
ਅੱਛਾ।
ਅਸੀਂ ਕੋਈ ਨਹੀਂ ਚੱਲਣ ਦਿੱਤਾ।
ਹਾਂ।
ਸਾਨੂੰ ਪਤਾ ਸੀ ਕਿਵੇਂ ਪੈਂਦੇ ਆ ਇਹ।
ਅੱਛਾ।
ਕਿਵੇਂ ਉਹਨਾਂ ਨੇ ਸਾਡੇ ਬੰਦੇ ਵਿੱਚੋਂ ਪੱਟ ਲਏ।
ਅੱਛਾ।
ਲਿਹਾਜੀ ਆਪਦੇ ਬਣਾ ਲਏ, ਜਿਵੇਂ ਆਪਦੇ ਬੰਦੇ ਸਾਡੇ ਲਿਹਾਜੀ ਬਣਾਤੇ।
ਹਾਂ। ਹੂੰ।
ਵਿੱਚ ਵਾੜਤੇ ਹਨਾ, ਵੀ ਭੇਤ ਲਓ ਕਿੰਨੇ ਬੰਦੇ ਹੁੰਦੇ ਆ ਇਹ।
ਹਾਂ, ਕਿਵੇਂ ਆ ਕੀ ਇਹਨਾਂ ਕੋਲੇ।
ਅਸੀਂ JCB ਲੈ ਕੇ, JCB ਤੇਰਾ ਵੀਰ ਚਲਾਉਣ ਜਾਣਦਾ। ਮੈਂ ਹੁਣ ਦੁਬਈ 'ਚ ਬਥੇਰੇ ਪੰਗੇ ਲਏ ਆ, ਐਲੀ ਵੀ ਜਾਣਾ।
ਮੈਂ ਜੇਸੀਬੀ ਨਾਲ ਬੰਕਰ ਪੱਟ ਲਏ।
ਅੱਛਾ।
ਥੱਲੇ ਅਸੀਂ ਭੋਰੇ ਪੱਟ ਲਏ।
ਅੱਛਾ।
ਅਸੀਂ ਫੌਜ ਵਾਂਗੂ ਬੰਕਰ ਬਣਾ ਲਏ, ਕਿਉਂਕਿ ਟੋਨਾ ਜਿਹੜਾ ਟੋਨੇ ਦੇ ਕੋਲੇ ਟ੍ਰੇਨਰ ਹੈ, ਟੋਨਾ ਬਹੁਤ ਤਕੜਾ ਬਈ।
ਆਰਮੀ ਆ।
ਆਰਮੀ ਦਾ। ਟੋਨੇ ਕੋਲੇ ਉਹ ਸਾਰੀਆਂ ਗਤੀਵਿਧੀਆਂ ਇਹਦੇ ਕੋਲੇ, ਕਿਉਂਕਿ ਇਹ ਫੌਜ 'ਚ ਭਰਤੀ ਹੋ ਕੇ ਆਇਆ ਵਾ।
ਇਹਦਾ ਦਿਮਾਗ ਸ਼ੁਰੂ ਤੋਂ ਲੈ ਕੇ ਜ਼ਿਆਦਾ
ਬੜਾ ਤੇਜ਼ ਆ ਬਈ। ਮੈਂ ਕਹਿੰਦਾ ਯਾਰ ਜਦੋਂ ਗੋਲੀ ਚਲਾਉਣ ਲੱਗ ਗਿਆ ਨਾ ਬੰਦਾ, ਇੰਚ ਵੀ ਪੈਰ ਪਿੱਛੇ ਨਹੀਂ ਪੱਟਦਾ, ਗਾਂਹ ਨੂੰ ਵੱਧਦਾ। ਮੈਂ ਇੰਨਾ ਸੀ ਬਰਾਬਰ ਉੱਪਰ ਖੜ ਕੇ ਗੋਲੀ ਚਲਾਉਂਦੇ ਹੁੰਦੇ ਸੀ ਉਦੋਂ। ਮੈਂ ਦੇਖਿਆ ਵਾ ਇਹ ਉਹ ਕਲੋਨੀ 'ਚ।
ਅੱਛਾ।
ਮੈਂ ਕਹਿੰਦਾ ਯਾਰ ਇਹਨੇ ਇੱਥੇ ਲਾ ਕੇ ਨਾ ਬੱਟ ਇੱਥੇ ਐ ਨਿਸ਼ਾਨੇ ਲਾਉਂਦਾ ਹੁੰਦਾ ਸੀ ਨਾ। ਤੇ ਜਿਵੇਂ ਹੁਣ ਉਹਨਾਂ ਨੇ ਬਈ ਬਹੁਤ ਤਗੜੇ ਤਗੜੇ ਕੰਮ ਕਰੇ ਸਾਡੇ ਉੱਤੇ ਯਾਰ।
ਅੱਛਾ।
ਇੱਕ ਦਿਨ ਉਹਨਾਂ ਨੇ ਗੱਡੀਆਂ ਸਿੱਟਤੀਆਂ ਦੂਜੇ ਪਾਸੇ ਦੀ। ਹੁਣ ਅਸੀਂ ਦੂਰ ਐ, ਮੰਨ ਲਾ ਉਹਨਾਂ ਨੇ ਘੁੰਮ ਕੇ ਸਾਡੇ ਨੇੜੇ ਆਉਣਾ। ਮੈਨੂੰ ਕਹਿੰਦੇ ਇਹਨਾਂ ਨੂੰ ਉੱਥੋਂ ਹੀ ਦਵੱਲ ਗਏ, ਆਪਾਂ ਜਾਣੇ ਥੋੜੇ ਆ।
ਹਾਂ।
ਮੈਂ ਕਿਹਾ ਫੇਰ ਹੁਣ ਕਿਵੇਂ ਕਰੀਏ, ਇਹ ਹੈ ਨਾ ਆਪ, ਇਹਨੂੰ ਮੈਂ ਫੋਨ ਲਾਇਆ।
ਅੱਛਾ, ਟੋਨਾ ਹੈ ਨਹੀਂ ਸੀ?
ਹਾਂ, ਮੈਂ ਕਿਹਾ ਟੋਨੇ ਗੱਡੀਆਂ ਆ ਗਈਆਂ।
ਹਾਂ।
ਮੈਨੂੰ ਕਹਿੰਦਾ ਉੱਤੇ ਭੋਰਾ ਬਣਾਇਆ ਸੀ ਤਾਂ ਸਾਡੇ ਦੋ।
ਅੱਛਾ।
ਤਾਂ ਕਮਰੇ ਦੇ ਉੱਤੇ।
ਅੱਛਾ।
ਮੈਨੂੰ ਕਹਿੰਦਾ ਉੱਤੇ ਭੋਰਿਆਂ 'ਚ ਕੌਣ ਆ? ਮੈਂ ਕਿਹਾ ਉੱਤੇ ਸਤਨਾਮ ਪੀਚੀ।
ਹਾਂ।
ਸਾਡੇ ਚੇਲੇ ਸਾਰੇ।
ਅੱਛਾ।
ਸਤਨਾਮ ਵੀ ਆਇਆ ਵਾ, ਜਿਹੜਾ ਅੱਜ ਤੈਨੂੰ ਡਾਕਟਰ ਦੇ ਮਿਲਾਇਆ ਸੀ।
ਅੱਛਾ।
ਕੈਨੇਡਾ 'ਚ ਰਹਿੰਦਾ।
ਠੀਕ ਹੈ।
ਮੈਂ ਕਿਹਾ ਵੀ ਉਹ ਆ। ਕਹਿੰਦਾ ਇਹਨਾਂ ਨੂੰ ਕਹਿ ਦੇ ਵੀ ਕਵਰਿੰਗ ਫਾਇਰ ਦੇਣਗੇ ਤੈਨੂੰ। ਠੀਕ ਹੈ।
ਹਾਂ।
ਜਿਵੇਂ ਜਮਾਂ ਐਨ ਫੌਜ ਵਾਲਾ ਕੰਮ ਕਰਾਇਆ ਭਾਈ ਟੋਨੇ ਦਾ ਸਾਰਾ, ਬੰਕਰ ਬੁੰਕਰ ਪਟਾ ਕੇ ਵੀ ਬੰਦਿਆਂ ਦਾ ਨਾ ਪਤਾ ਲੱਗੇ ਕਿੰਨੇ ਆ ਕਿੱਥੇ ਆ ਅਸੀਂ, ਹਨਾ।
ਹਾਂ।
ਜੇ ਕੋਈ ਆਉਂਦਾ ਸੀ ਅਸੀਂ ਬੰਕਰਾਂ 'ਚ ਵੜ ਜਾਂਦੇ ਸੀ, ਪੁਲਿਸ ਗੇੜੇ ਗੂੜੇ ਦੇ ਕੇ ਮੁੜ ਜਾਂਦੀ ਸੀ, ਲੱਭਦੇ ਨਹੀਂ ਸੀ ਅਸੀਂ।
ਅੱਛਾ।
ਵੀ ਕਿੱਧਰ ਗਏ।
ਅੱਛਾ।
ਠੀਕ ਹੈ।
ਹਾਂ।
ਤੇ ਭਾਈ ਉਹਨਾਂ ਨੇ ਕਵਰਿੰਗ ਫਾਇਰ ਦਿੱਤੀ ਸਾਨੂੰ।
ਹਾਂ।
ਉੱਤੋਂ ਉਹ ਗੋਲੀਆਂ ਚਲਾਈ ਗਏ।
ਹਾਂ।
ਥੱਲੇ ਅਸੀਂ ਤੁਰੇ ਗਏ ਗਾਂਹ, ਅਸੀਂ ਕੂਹਣੀਆਂ ਥਾਂ ਵੱਧਦੇ ਗਏ, ਰਫਲਾਂ ਪਾ ਕੇ ਮੋਢਿਆਂ 'ਚ।
ਥੱਲੇ ਵਧੀ ਗਏ। ਅੱਛਾ।
ਠੀਕ ਹੈ।
ਹਾਂ।
ਅਸੀਂ ਜਮਾਂ ਐਨ ਨੇੜੇ ਜਾਣ ਲੱਗੇ, ਉਹ ਉਹਨਾਂ ਨਾਲ ਉਤਲੇ ਨਾਲ ਗੋਲੀ ਚਲਾਉਂਦੇ ਰਹੇ।
ਹਾਂ।
ਜਦੋਂ ਜਾ ਕੇ ਅਸੀਂ ਕੋਲੋਂ ਛੱਡੀਆਂ, ਵਾਹ ਗਏ ਪੱਤੇ, ਉਹ ਵਾਹ ਗਏ ਪੱਤੇ। ਉਹਨਾਂ ਨੇ ਕਿਹਾ ਉੱਤੇ ਆ ਚੜ੍ਹੇ ਆ, ਕਿੱਧਰ ਦੀ ਆ ਗਏ?
ਹਾਂ।
ਭਜਾ ਲਏ।
ਹਾਂ।
ਮੈਂ ਕਿਹਾ, ਮੈਨੂੰ ਕਹਿੰਦਾ ਟੋਨਾ, ਕਹਿੰਦਾ ਕਿਵੇਂ ਆ? ਕਹਿੰਦਾ ਫੋਨ ਚੱਲਦਾ ਹੀ ਰੱਖ।
ਹਾਂ।
ਮੈਂ ਕਿਹਾ ਉੱਡ ਗਏ।
ਹਾਂ।
ਪੱਟ ਕੇ ਨੇਰੀ। ਕਹਿੰਦਾ ਕਿਉਂ ਆਏ ਆ ਫਿਰ?
ਹਾਂ।
ਕਹਿੰਦਾ ਆਈਂ ਆ ਆਪਣੇ, ਕਹਿੰਦਾ ਆਪਣੀ ਰਣਨੀਤੀ ਬਹੁਤ ਤਕੜੀ ਆ, ਵੜਨ ਨਹੀਂ ਦਿੰਦੇ ਆਪਾਂ, ਬੇਫਿਕਰ ਰਹਿ।
ਹਾਂ।
ਮੈਂ ਕਿਹਾ ਵੀ ਵਾਕਈ ਦਿਮਾਗ ਤਾਂ ਦਿਮਾਗ ਆ ਯਾਰ, ਹਨਾ।
ਹਾਂ, ਬਿਲਕੁਲ ਬਿਲਕੁਲ।
ਟੋਨਾ ਵਾਕਿਆ ਮਾਸਟਰਮਾਈਂਡ ਬੰਦਾ ਸੀ ਯਾਰ।
ਹੂੰ।
ਆ ਜਿਹੜੇ ਲੱਲੀ ਜੱਲੀ ਜੇ ਕਹਿੰਦੇ ਇਹਨਾਂ ਟੋਨੇ ਨੂੰ ਐਂ ਕਰ ਦਿਆਂਗੇ, ਫਲਾਨਾ ਕਰ ਦਿਆਂਗੇ, ਹਨਾ।
ਹੂੰ।
ਮੈਂ ਕਿਹਾ ਜੇ ਉਹਦਾ ਆਪ ਦਾ ਦਿਮਾਗ ਖੁੱਲ ਗਿਆ, ਨਿਕਲਣ ਇੱਕ ਨੂੰ ਨਹੀਂ ਦਿੰਦਾ।
ਹਾਂ।
ਭੁਲੇਖੇ 'ਚ ਨਾ ਫਿਰਿਓ ਕਿਤੇ।
ਸਹੀ ਗੱਲ ਆ।
ਊਂ ਹੀ ਨਰਮ ਜਿਹਾ ਬਣ ਕੇ ਰਹਿੰਦਾ ਉਹ।
ਹਾਂ।
ਹੈਂ, ਜੇ ਖੁੱਲ ਪਿਆ ਤਾਂ ਭੈੜਾ ਹੈ।
ਤੇਜ਼ ਬਹੁਤ ਆ।
ਹਾਂ। ਤੇ ਬਈ ਦੇਖ ਲੈ ਵੀ 6 ਮਹੀਨੇ ਅਸੀਂ ਰਹੇ ਆ ਉੱਥੇ।
ਹੂੰ।
6 ਮਹੀਨਿਆਂ 'ਚ ਅਸੀਂ ਵੇਖ ਲੈ ਯਾਰ ਕੱਪੜੇ ਹੀ ਲਏ ਆ ਜਨਤਾ ਦੇ।
ਅੱਛਾ।
ਕੱਪੜੇ ਹੀ ਆ ਗਏ ਹੋਣਗੇ 20 ਲੱਖ ਦੇ ਬਈ।
ਅੱਛਾ।
ਮੰਡੀਰ ਦੇ।
ਇੰਨੇ?
ਬਾਬਾ ਥੋੜੀ ਸੀ ਕਿਤੇ।
ਹਾਂ।
ਸਾਰਾ ਰੋਡੇ ਕਾਲਜ ਉੱਥੇ ਸੀ।
ਅੱਛਾ।
ਅੱਧਾ ਜੱਤਵਾਲ ਕਾਲਜ ਉੱਥੇ ਸੀ, ਅੱਧੀ ITI ਉੱਥੇ ਸੀ।
ਅੱਛਾ।
ਠੀਕ ਹੈ।
ਹੂੰ।
ਗੱਡੀਆਂ ਨੇ ਜਾਣਾ, ਤਿੰਨ ਗੱਡੀਆਂ ਭਰ ਕੇ ਜਾਂਦੀਆਂ ਹੁੰਦੀਆਂ ਸੀਗੀਆਂ।
ਪਤਾ ਮੈਨੂੰ ਆਹੋ।
ਤੇ ਬਾਜ਼ਾਰ ਜਾਣਾ ਕੱਪੜੇ ਲੈ ਕੇ।
ਹੂੰ।
ਤੇ ਛੱਡ ਜਾਣੇ, ਦੂਜਿਆਂ ਨੇ ਦੂਜਿਆਂ ਨੂੰ ਛੱਡ ਜਾਣਾ, ਦੂਜਿਆਂ ਨੇ ਦੂਜਿਆਂ ਨੂੰ ਛੱਡ ਜਾਣਾ, ਜਾਂ ਡੋਡੀ ਗੇੜੇ ਲਾਈ ਜਾਣੇ ਉਹਨਾਂ ਨੇ।
ਜੰਟਾ ਵੀ ਸੀਗਾ ਸਾਈ ਵਾਲਾ ਉੱਥੇ ਉਦੋਂ।
ਜੰਟਾ ਵੀ ਸਾਡਾ ਤਾਂ, ਜੰਟਾ ਦਾ ਆਪਣਾ ਤੈਨੂੰ ਪਤਾ ਇੰਜਣ ਆ ਯਾਰ।
ਹਾਂ, ਇੰਜਣ ਆ ਤਾਂ।
ਉਹਦਾ ਇੰਜਣ ਹੈ, ਮੇਨ ਹੈ।
ਹੂੰ।
ਉਹਦਾ ਨਾਲ ਹੁੰਦਾ ਜਿੱਥੇ ਕਿਤੇ ਹੁੰਦਾ ਆਪਣੇ, ਹਨਾ।
ਇਹ ਆਉਂਦਾ ਹੁੰਦਾ ਇਹਨਾਂ ਨੂੰ ਨਹੀਂ, ਉਦੋਂ ਕਹਿੰਦਾ ਉੱਥੇ ਕਬਜ਼ੇ ਤੇ ਬੈਠੇ ਆ।
ਹਾਂ, ਨਹੀਂ ਉਦੋਂ ਜੰਟਾ ਉਹ ਅੰਦਰ ਸੀਗਾ।
ਅੱਛਾ।
ਜੰਟਾ ਉਦੋਂ ਅੰਦਰ ਸੀ।
ਹਾਂ।
ਉਦੋਂ ਹੁੰਦੇ ਸੀ ਸਾਡੇ ਨਾਲ ਬਾਈ, ਇੱਕ ਤਾਂ ਅੱਪਰਪਾਲ ਹੁੰਦਾ ਸੀ ਅੱਪਰਾ।
ਕਿੰਨਾ ਟਾਈਮ ਬੈਠੇ ਸੀਗੇ? 3-4 ਮਹੀਨੇ ਕਿ 6 ਮਹੀਨੇ?
6 ਮਹੀਨੇ ਲੱਗ ਗਏ।
6 ਮਹੀਨੇ ਲੱਗ ਗਏ ਸੀ ਨਾ?
ਹਾਂ, ਪੂਰੇ 6 ਮਹੀਨੇ ਲੱਗ ਗਏ।
ਹਾਂ।
ਮੇਰੀ ਭਾਈ ਗਰੇ ਵਾਲਾ ਨਾਲ ਪੈ ਗਈ ਲਿਹਾਜ਼ ਵਿਚਾਰਿਆਂ ਨਾਲ।
ਹੂੰ।
2 ਕਿੱਲੇ ਗਰੇ ਵਾਲਾਂ ਥੱਲੇ ਵਗੀ ਜਾਣ।
ਹੂੰ।
ਗਰੇ ਵਾਲਾ ਕਹਿੰਦਾ ਹੁਣ ਕਿਵੇਂ ਕਰੇਗਾ? ਕਹਿੰਦਾ ਹੁਣ ਚਾਹ ਪਾਣੀ ਪੀਂਦੇ ਉਹਨਾਂ ਕੋਲੇ ਬਹਿੰਦੇ ਉੱਠਦੇ ਸੀ ਹਨਾ।
ਇਹ ਗਰੇ ਵਾਲੇ ਹੀ ਸੀਗੇ ਦੂਜੇ ਮਹੀਨੇ ਵਰਗੇ?
ਤੇ ਨਹੀਂ, ਦੂਜੇ ਆ ਉਹਨਾਂ ਦੀ ਕੈਸਟ ਕੰਪਨੀਆਂ ਜੀਆਂ ਉੱਥੇ ਵਿੱਚ ਹੀ ਬੈਠੇ ਆ ਹੁਣ ਵੀ।
ਹੂੰ। ਅੱਛਾ।
ਘਰ ਉਹਨਾਂ ਦੇ।
ਅੱਛਾ।
ਮੈਨੂੰ ਕਹਿੰਦਾ ਸਾਨੂੰ ਤਾਂ ਛੱਡ ਦੇ। ਮੈਂ ਕਿਹਾ ਯਾਰ ਬਾਈ ਮੇਰੀ ਮਜਬੂਰੀ ਆ ਯਾਰ।
ਅੱਛਾ। ਹੂੰ।
ਕਹਿੰਦਾ ਯਾਰ ਹੁਣ ਤੁਸੀਂ ਹੁਣ ਸਾਡੇ ਵਾਲੀ ਰਹਿ ਗਏ, 2 ਕਿੱਲੇ ਰਹਿ ਵੀ ਉਹੀ ਗਏ ਬਾਈ।
ਅੱਛਾ।
ਹੁਣ ਉਹਦੇ ਵਾਹੁਣੇ ਸੀ।
ਅੱਛਾ।
ਉਹ ਮੈਨੂੰ ਕਹਿੰਦਾ ਅੱਜ ਸਾਡੇ ਵਾਲੀ ਵਾਹੁਣੀ ਤੁਸੀਂ। ਮੈਂ ਕਿਹਾ ਅੱਜ ਆਪਾਂ ਆਹਮੋ ਸਾਹਮਣੇ ਹੋਵਾਂਗੇ, ਤਗੜੇ ਹੋ ਕੇ ਆਇਓ।
ਹੂੰ।
ਮੈਂ ਕਿਹਾ।
ਅੱਛਾ।
ਉਹ ਕਹਿੰਦਾ ਹੁਣ ਸਾਡੇ ਨਾਲ ਵੀ ਗੋਲੀ ਗੋਲੀ ਹੋਊਗੀ?
ਹਾਂ।
ਨਹੀਂ, ਮੈਂ ਕਿਹਾ ਹੁਣ ਤੁਹਾਡੇ ਮੂਹਰੇ ਬਹਿ ਕੇ ਖਾਵਾਂਗੇ ਅਸੀਂ, ਲੜਾਂਗੇ ਆਪਾਂ, ਦੇਖਾਂਗੇ ਕਿਹੜਾ ਤਕੜਾ।
ਹਾਂ। ਹਾਂ।
ਮੈਂ ਕਿਹਾ।
ਹੂੰ।
ਕਹਿੰਦਾ ਨਹੀਂ ਫਿਰ ਬਾਹਲਾ, ਕਹਿੰਦਾ ਜੇ ਬਾਹਲਾ ਕਰਦਾ ਤਾਂ, ਕਹਿੰਦਾ ਪਰ ਯਾਰ ਮਾੜੀ ਗੱਲ ਆ।
ਹਾਂ।
ਮੈਂ ਬਾਈ ਨੂੰ ਕਿਹਾ ਨੇਂਦੀ ਨੂੰ, ਮੈਂ ਕਿਹਾ ਯਾਰ ਵੀ ਇਹ ਲੈ ਬਾਈ ਥੋੜੇ ਬਾਹਲੇ ਪੈਸੇ ਲੈ ਲਓ ਯਾਰ, ਛੱਡ ਦਿਓ ਯਾਰ 2 ਕਿੱਲੇ ਇਹਨਾਂ ਨੂੰ।
ਹਾਂ। ਹੂੰ।
ਕਹਿੰਦਾ ਨਹੀਂ ਯਾਰ ਆਪਣੀ ਮਜਬੂਰੀ ਆ ਸਾਰੀ ਯਾਰ, 1.5-2 ਕਰੋੜ ਦਾ ਕਿੱਲਾ ਹੈ।
ਹਾਂ।
ਕਹਿੰਦਾ ਬਾਹਲੀ ਵੱਡੀ ਮਜਬੂਰੀ ਆ ਯਾਰ।
ਹਾਂ।
ਫੇਰ ਵੀ ਮੈਂ ਥੋੜਾ ਜਿਹਾ 2 ਕੁ ਕਨਾਲਾਂ ਛੱਡਿਆ ਆਇਆ ਸੀ ਉਹਨਾਂ ਨੂੰ।
ਅੱਛਾ।
ਮੈਂ ਕਿਹਾ ਕੁਤਰ ਜੀ ਬਾਹ ਲਓ, ਮੈਂ ਕਿਹਾ ਕੁਛ ਤਾਂ ਫਾਇਦਾ ਕਰਾਂ ਤੁਹਾਡਾ।
ਹਾਂ।
ਤੂੰ ਕਹਿੰਦਾ ਮਰਜ਼ੀ ਆ ਤੇਰੀ ਯਾਰ।
ਹਾਂ।
ਬਾਬਾ 6 ਮਹੀਨਿਆਂ ਚ ਪਿੰਡੇ ਤੇ ਮੱਖੀ ਨਹੀਂ ਬਹਿਣ ਦਿੱਤੀ।
ਅੱਛਾ।
ਚਾਚਾ ਉੱਥੇ ਵੀ ਉੱਠ ਗਿਆ ਮੇਰਾ।
ਹੂੰ।
ਬਾਬਾ ਫਰੂਟਾਂ ਦੀ ਗੱਡੀ ਆਇਆ ਕਰੇ ਮੰਡੀ ਚੋਂ ਪੀਕਅਪ ਭਰ ਕੇ।
ਅੱਛਾ।
ਠੀਕ ਹੈ, ਸਬਜ਼ੀ ਫਰੂਟ ਸਾਰਾ ਕੁਝ।
ਹੂੰ। ਹੂੰ।
ਮਤਲਬ ਇਹਨੇ ਫੋਨ ਲਾਤਾ, ਹੈਲੋ ਮੈਨੂੰ ਲੈ ਕੇ ਜਾਓ, ਮੈਂ ਅੱਡੇ ਕੋਲੇ ਆ।
ਹੂੰ। ਹੂੰ।
ਮੈਂ ਕਿਹਾ ਆਉਂਦੇ ਆ ਲੈਣ ਆਪਣਾ।
ਚਾਚਾ ਕਹਿੰਦਾ ਹਾਂ।
ਹਾਂ, ਤੇ ਉਹ ਮੈਨੂੰ ਗਾਲਾਂ ਕੱਢਦਾ ਸੀ ਯਾਰ। ਭਾਈ ਇਹਨੂੰ ਲੈਣ ਉੱਠ ਗਿਆ, ਕਹਿੰਦਾ ਕੱਦ ਛੋਟਾ ਹਨਾ, ਗੱਡੀ ਭੇਜਤੀ ਲੈਣ।
ਹਾਂ।
ਮੈਨੂੰ ਕਹਿੰਦਾ ਤੂੰ ਆਪ ਆ।
ਹਾਂ।
ਮੈਂ ਕਿਹਾ ਆਪ ਆ ਨਹੀਂ, ਮੇਰੇ ਖੌਂਬੜ ਚ ਮਰੂ ਕੋਈ, ਮੈਨੂੰ ਨਹੀਂ ਨਿਕਲਣ ਦਿੰਦੇ ਇੱਥੋਂ ਬਾਹਰ ਜਮੀ।
ਹਾਂ।
ਮੈਂ ਕਿਹਾ ਚੋਰੀ ਨਿਕਲਦਾ ਭਰਾਵਾ, ਮੇਰਾ ਪਤਾ ਲੱਗ ਜੇ ਵੀ ਇਕੱਲਾ ਹੀ ਇੱਕ ਗੱਡੀ ਤੇ 5-7 ਬੰਦਿਆਂ ਨਾਲ ਨਿਕਲੇ ਤਾਂ ਫਾਇਰਿੰਗ ਹੋ ਜਾਣੀ ਮੇਰੇ ਤੇ।
ਹਾਂ।
ਮੈਨੂੰ ਤਾਂ ਮਾਰਨ ਨੂੰ ਕਰਦੇ ਆ। ਮੈਂ ਗਿੱਲਾਂ ਵਾਲੇ, ਉਹਨਾਂ ਨੂੰ ਪਤਾ ਜੇ ਇਹ ਨੱਪ ਲਿਆ ਤਾਂ ਬਾਹਣ ਨੱਪ ਲਿਆ, ਜਦੋਂ ਮੇਨ ਮੈਂ ਆ ਇੱਥੇ ਹੁਣ।
ਹਾਂ। ਹਾਂ। ਹਾਂ।
ਤੇ ਚੱਲ ਲਿਆਂਦਾ ਉਹਨੂੰ ਅਸੀਂ, ਲਿਆ ਕੇ ਨੋਨੀ ਵਰਗਿਆਂ ਨੇ ਸੇਵਾ ਸੂਵਾ ਕਰੀ ਹਨਾ।
ਹਾਂ। ਅੱਛਾ।
ਉਧਰੋਂ ਗੱਡੀ ਆ ਗਈ ਬੈਕ ਕਰਕੇ, ਉਹਨਾਂ ਨੇ ਮੰਜੇ, ਚਾਚਾ ਉੱਠੀ, ਕਹਿੰਦੇ ਮੰਜਾ ਚੱਕ ਕੇ ਅੰਦਰ ਇੱਧਰ ਲਵਾਉਣੀ ਬੈਕ, ਇਹਦੇ ਚ ਕੀ ਹੈ? ਉਹ ਕਹਿੰਦਾ ਫਰੂਟ ਫਰਾਟ ਲਿਆਂਦੇ ਹੋਣਗੇ ਖਾਣ ਵਾਸਤੇ।
ਹਾਂ। ਹਾਂ।
ਜਦੋਂ ਸੱਟੇ ਕੇਲੇ ਸੇਬਾਂ ਦੀਆਂ ਪੇਟੀਆਂ ਆਈਆਂ, ਕਿੰਨੂ ਸੰਤਰਾ ਹਨਾ, ਤੁਹਾਡੀ ਭੈਣ ਨੂੰ ਕਹਿੰਦਾ ਤਾਂ ਮੌਜ ਆ ਯਾਰ।
ਹਾਂ। ਭੈਣ ਇੰਨਾ। ਹਾਂ।
ਮੈਂ ਕਿਹਾ ਮੌਜ ਕੋਈ ਨਹੀਂ ਬਾਈ, ਮੌਤ ਵੀ ਸਿਰ ਤੇ ਹੈ, ਠੀਕ ਹੈ ਨਾ, ਪਤਾ ਹੀ ਨਹੀਂ ਕਦੋਂ ਕੀ ਹੋ ਜਾਣਾ।
ਹਾਂ, ਮੌਤ ਵੀ ਸਿਰ ਤੇ ਹੈ। ਹਾਂ। ਹੂੰ।
ਮੈਂ ਕਿਹਾ ਤੇ ਹੁੰਦਾ ਵੀ ਆਈ ਸੀ ਬਾਬਾ।
ਸਹੀ ਗੱਲ। ਹਾਂ।
ਉਧਰੋਂ ਮੈਂ ਤੁਰਿਆ ਫਿਰਾਂ, ਹਲੇ ਇਹ ਬੈਠਾ ਹਜੇ ਤੇ ਕੇਲੇ ਜੇ ਖਾਈ ਜਾਂਦਾ, ਦੋ ਕੀ ਖਾਧਿਆ ਤੇ ਉਧਰੋਂ ਫੋਨ ਆ ਗਿਆ, ਹੈਲੋ।
ਹੂੰ। ਹੂੰ।
ਮੈਂ ਕਿਹਾ ਹਾਂਜੀ।
ਹੂੰ।
ਕਹਿੰਦਾ ਬੰਦੇ ਆ ਗਏ ਉਹਨਾਂ ਦੇ, ਤਕੜੇ ਹੋ ਜਾਓ, ਇੱਧਰ ਦੀ ਆਉਂਦੇ ਆ।
ਅੱਛਾ। ਹਾਂ।
ਮੈਂ ਜਦੋਂ ਚੱਕ ਕੇ ਚਾਦਰ ਲਾਈ ਮੰਜੇ ਤੋਂ ਥੱਲੇ ਕੱਢਿਆ ਰਫਲਾਂ, ਜਦੋਂ ਮੈਂ ਕਿਹਾ ਚੱਕ ਲਓ, ਮਿੰਟੋ ਮਿੰਟੀ ਬੰਦੇ ਆ ਗਏ।
ਹਾਂ।
ਇਹ ਕੰਧਾਂ 'ਚ ਵੱਜਦਾ ਫਿਰ, ਹੈਲੋ ਮੈਨੂੰ ਤਾਂ ਕੱਢ।
ਹਾਂ। ਹਾਂ।
ਮੈਂ ਕਿਹਾ ਕਿੱਧਰ ਕੱਢਾਂ ਤੈਨੂੰ?
ਹਾਂ।
ਮੈਨੂੰ ਕੇਰਾਂ ਸੜਕ ਤੇ ਛੱਡਿਆ। ਕਹਿੰਦਾ, ਮੈਂ ਕਿਹਾ ਨਹੀਂ ਸੜਕ ਤੇ ਕਿੱਥੇ ਛੱਡਿਆ। ਉਹਨੂੰ ਬਣਾਤੀ ਦੀਵਾਲੀ ਜਨਤਾ ਨੇ, ਕਿਤੇ ਉਹ ਕੰਧ ਨਾਲ ਬੈਠਾ, ਕਿਤੇ ਉਹ ਕੌਲੇ ਉਹਲੇ ਬੈਠਾ, ਠੀਕ ਹੈ।
ਹਾਂ। ਕਹਿੰਦਾ ਉਹ ਕਿੱਥੇ ਫਸ ਗਏ।
ਅੱਧਾ ਪੌਣਾ ਘੰਟਾ ਦੀਵਾਲੀ ਬਣੀ ਰਹੀ। ਜਦੋਂ ਉੱਥੋਂ ਨਿਕਲਿਆ ਬਾਹਰ ਚੜ੍ਹ ਕੇ ਮੁੱਲਾਪੁਰ ਖੜਿਆ ਆ ਕੇ।
ਅੱਛਾ।
ਮੁੱਲਾਪੁਰ ਸਾਡੇ ਵਾਲਾ ਪਾਲੀ ਹੁੰਦਾ ਸੀ, ਉਹਦੇ ਕੋਲੇ ਆ ਗਿਆ। ਉਹ ਕਹਿੰਦਾ ਕਿਵੇਂ ਆ, ਚੌਧਰੀ ਕੋਲੋਂ ਆਇਆ?
ਜਾ ਯਾਰ। ਹਾਂ।
ਬੈਲੀ ਕੋਲੋਂ ਆਇਆ।
ਹਾਂ।
ਉਹ ਖਾਦਾ ਬੈਲੀ ਆ ਓਏ।
ਹਾਂ।
ਹੈ ਮੌਤ ਦੇ ਮੂੰਹ 'ਚ ਬੈਠੇ ਸਾਲੇ, ਕੋਈ ਗੱਲ ਹੈ?
ਹਾਂ।
ਹੈਂ, ਅੱਜ ਵੀ ਮਰੇ, ਕੱਲ ਵੀ ਮਰੇ, ਫਲਾਨਾ ਧਮਕਾ।
ਹੂੰ। ਹੂੰ।
ਉਹਦੇ ਪਿੰਡ ਜਾ ਕੇ ਲੱਗ ਗਿਆ ਕਰਨ, ਆਏ ਆ ਜਾਉ ਆ।
ਉਹ ਨਹੀਂ ਬਚਦਾ ਹਨਾ।
ਉਹ ਨਹੀਂ ਬਚਦਾ, ਕੁੱਤੇ ਕੰਮਾਂ 'ਚ ਫਿਰਦਾ ਇਹ ਵੱਡਾ, ਉਹ ਅਗਲੇ ਮਾਰਨਗੇ, ਵੇਖੀ ਕਿਵੇਂ ਕਿੰਨਾ ਭੈੜਾ ਹੋਊ ਫਲਾਨਾ।
ਹੂੰ।
ਉਹਦੇ ਨੂੰ ਸਾਡੇ ਇੱਕ ਦਾ ਫੋਨ ਆ ਗਿਆ, ਮੈਨੂੰ ਕਹਿੰਦਾ ਚਾਚਾ ਬਾਹਲਾ ਬੋਲੀ ਜਾਂਦਾ ਤੇਰੇ ਬਾਰੇ। ਮੈਂ ਕਿਹਾ ਇਹਦੀ ਨੀਕਰ ਲਵਾ ਕੇ ਦੇਖੋ, ਲਿਬੜਿਆ ਵਾ ਇਹ। ਕਹਿੰਦਾ ਕਿਉਂ? ਮੈਂ ਕਿਹਾ ਇੱਥੋਂ ਗਿਆ ਇਹ।
ਹਾਂ।
ਮੈਂ ਕਿਹਾ ਇਹਨੂੰ ਪੁੱਛੀ ਕੇਲਾ ਫੁੱਲ ਗਿਆ ਸੀ ਸੰਘ ਚ ਇਹਦੇ। ਮੈਂ ਕਿਹਾ ਇਹ ਮੱਥਾ ਸਲਾ ਲਿਆ ਕੰਧਾਂ 'ਚ ਵੱਜ ਵੱਜ ਵੀ ਟੱਪਾਂ ਕਿੱਧਰ ਦੀ, ਇਹਨੂੰ ਗੇਟ ਨਾ ਤੇ ਆਵੇ ਸਾਡੇ ਭੱਜਣ ਨੂੰ।
ਹੂੰ।
ਮੈਂ ਕਿਹਾ ਇਹ ਕੇਲੇ ਖਾਣੇ ਕਿਤੇ ਸੌਖੇ ਆ?
ਹੂੰ।
ਮੈਂ ਕਿਹਾ ਬਹੁਤ ਔਖੇ ਆ, ਜਨਤਾ ਨੂੰ ਪੁੱਛ।
ਹਾਂ।
ਹੁੰਦੀ ਵੀ ਆਈ ਸੀ ਬਾਬਾ।
ਆਹੋ, ਕੀ ਪਤਾ ਕਦੋਂ ਚੜ ਕੇ ਆ ਜਾਣਾ ਅਗਲੇ ਨੇ।
ਹਾਂ ਯਾਰ, ਅਗਲੇ ਦਾ ਕੀ ਪਤਾ ਯਾਰ, ਜਦੋਂ ਆ ਗਏ ਤਾਂ ਭੱਜਣਾ ਹੀ ਪੈਣਾ ਯਾਰ, ਖੁਰਨ ਕੋਈ ਪੈ ਜਾਂਦੀ ਹੈ।
ਹੂੰ। ਹੂੰ। ਬਿਲਕੁਲ ਸਹੀ ਹੈ।
ਠੀਕ ਹੈ ਨਾ
ਫਿਰ ਏਰੀਆ ਬੜਾ ਵੱਡਾ 35 ਕਿੱਲੇ ਸੀ ਨਾ।
ਬਾਬਾ? ਯਾਰ ਕਈ ਵਾਰੀ ਨਾ ਮੈਂ ਬਾਰਡਰ ਫਿਲਮ ਵੇਖਦਾ ਨਾ, ਮੇਰੇ ਉਹ ਸੀਨ ਯਾਦ ਆ ਜਾਂਦੇ ਸਾਡੇ ਵਾਲੇ।
ਅੱਛਾ।
ਮੈਂ ਕਿਹਾ ਯਾਰ ਕੇਰਾਂ ਦਾ ਆਹ ਸੀਨ ਜਿਹਦਾ ਸਾਡੇ ਨਾਲ ਵੀ ਹੋ ਗਏ ਸੀ ਜਮਾਂ ਹੀ।
ਹੂੰ।
ਰਾਤ ਨੂੰ ਪੈ ਗਏ ਬੰਦੇ ਬਾਬਾ ਉਹਨਾਂ ਦੇ, ਲਾਸਟ ਉਹਨਾਂ ਦਾ ਗੇੜਾ ਸੀਗਾ ਤੇ ਫੋਨ ਆ ਗਿਆ ਇਹਨਾਂ ਦਾ ਆਪਣੇ ਬੰਦਿਆਂ ਦਾ।
ਅੱਛਾ। ਅੱਛਾ। ਵੇਖ ਕਿੰਨੀ ਉਹ ਚੌਕਸੀ ਨਾਲ ਆਉਂਦੇ ਹੋਣੇ ਆ ਬਾਬਾ ਹਨਾ।
ਹਾਂ, ਇਹਨਾਂ ਨੇ ਰੋਡ ਵੱਡਾ ਬੰਦ ਕਰਤਾ ਬਾਈ।
ਅੱਛਾ।
ਵੱਡੇ ਰੋਡ ਤੇ ਜਿਹੜਾ ਸੀਮੈਂਟ ਵਾਲਾ ਸੈਲੋ ਜਿਹਾ ਹੁੰਦਾ ਹੈ, ਇਹਦਾ ਜੋੜਾ ਟਾਇਰਾਂ ਦਾ ਪਾੜਤਾ ਉਹਨਾਂ ਨੇ, ਹਵਾ ਕੱਢ ਕੇ ਵਿਚਾਲੇ ਖੜਾਤਾ ਜਮਾ ਵੀ ਰੋਡ ਬੰਦ ਹੈ, ਤੇ ਕੱਚਾ ਰੋਡ ਚਲਾਤਾ ਸਾਡੇ ਵਾਹਣਾਂ ਦੇ ਮਗਰ ਦੀ, ਵੀ ਮਗਰ ਆਪਾਂ ਵੀ ਗੱਡੀਆਂ ਵਿੱਚ ਹੀ ਪਾ ਲਓ।
ਹੂੰ। ਅੱਛਾ। ਭੱਜ ਨਾ ਜਾ। ਅੱਛਾ। ਹੂੰ। ਹੂੰ।
ਘੱਟ ਤੋਂ ਘੱਟ ਬਾਈ 100 ਗੱਡੀ।
ਇੰਨੀ?
ਹਾਂ, ਕੁੱਲ ਬੰਦਾ ਇਕੱਠਾ ਕਰ ਲਿਆ ਵੀ ਆਪਾਂ ਭੱਜ ਕੇ ਆਪਾਂ ਵਾਹਣ 'ਚ ਵੜਨਾ ਤੇ ਦਬਲਣੇ ਆ।
ਅੱਛਾ। ਅੱਛਾ।
ਤੇ ਉਧਰੋਂ ਮੈਨੂੰ ਫੋਨ ਆ ਗਿਆ ਨਿੰਦੀ ਦਾ, ਮੈਨੂੰ ਕਹਿੰਦਾ ਤਗੜਾ ਹੋ ਜਾ, ਕੰਮ ਬਹੁਤ ਜ਼ਿਆਦਾ ਮੱਗ ਗਿਆ। ਮੈਂ ਕਿਹਾ ਕਿਉਂ?
ਹੂੰ।
ਕਹਿੰਦਾ ਗਿੱਲਾਂ ਵਾਲਾ ਰੋਡ ਬੰਦ ਹੋ ਗਿਆ। ਮੈਂ ਕਿਹਾ ਯਾਰ ਮਗਰ ਗੱਡੀਆਂ ਹੀ ਜਾਂਦੀਆਂ ਯਾਰ।
ਹੂੰ।
ਕਹਿੰਦਾ ਵਿੱਚੇ ਇਹਨਾਂ ਦੀਆਂ ਚੱਲ ਪਈਆਂ ਬਾਈ ਤੇਰੇ ਵੱਲ ਨੂੰ।
ਅੱਛਾ। ਹੂੰ।
ਉਧਰੋਂ ਟੋਨੇ ਹੋਣੀ ਕੁਦਰਤੀ ਤੁਰਨ ਲੱਗੇ ਬਾਈ ਯਾਰ। ਮੈਂ ਭੱਜ ਕੇ ਆਵਾਜ਼ ਮਾਰੀ, ਮੈਂ ਕਿਹਾ ਟੋਨਿਆ ਗੱਲ ਹੋ ਗਈ ਓਏ, ਬਾਕੀ ਤਾਂ ਉੱਠ ਗਏ।
ਹੂੰ। ਹੂੰ।
ਇਹ ਭੱਜਿਆ ਆ ਬਾਈ, ਅਸੀਂ 11 ਜਾਣੇ ਸਾਰੇ ਟੋਟਲ, ਤੇ ਜੌੜਾ ਛੋਟਾ ਰਫਲ ਗਾਤਰੇ ਪਾਈ ਫਿਰੇ, ਹਾਕੀ ਬੱਟ, ਖੱਟੀ ਟੀ-ਸ਼ਰਟ ਇਹਦੇ, ਰੌਂਦਾਂ ਵਾਲਾ ਪਟਾ ਢਿੱਡ ਤੇ ਬੰਨਿਆ ਵਾ ਇਹਦੇ, ਜਮਾਂ ਜਿਵੇਂ ਫੂਲਣ ਦੇਵੀ ਨਾਲ ਫਿਰਦੇ ਹੁੰਦੇ ਐ ਫਿਰੇ।
ਹੂੰ। ਸਾਰੇ ਹੀ? ਅੱਛਾ। ਅੱਛਾ। ਹੂੰ। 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 ਅੱਛਾ।
ਮੈਂ ਕਿਹਾ ਜੌੜੇ ਕੋਈ ਬੰਦਾ ਵੇਖ ਕੇ ਰਫਲ ਫੜਾ ਦੇ।
ਹੂੰ।
ਉਹ ਤੂੰ ਤੂਸਕੜੇ ਉੱਡਦੇ ਦੇਖੀ, ਕਹਿੰਦਾ ਆਉਣ ਦੇ ਸਹੀ ਕਿਸੇ ਨੂੰ, ਤੂੰ ਹੀ ਸਮਝ ਲੈ ਕਿਤੇ ਆਪਦੇ ਭਰਾ ਨੂੰ।
ਹੂੰ। ਹੂੰ।
ਉਹ ਜਾ ਯਾਰ, ਤੂੰ ਕਦੇ ਚੱਲਦੀ ਨਹੀਂ ਵੇਖੀ, ਕਹਿੰਦਾ ਤੂੰ ਵੇਖੀ ਤੂੰ ਪਾਣੀ ਵਾਂਗੂ ਭਾ ਦਿਆਂਗੇ।
ਹੂੰ। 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 ਹੂੰ।
ਮੈਂ ਕਿਹਾ ਚੰਗਾ। ਮੇਰੇ ਕੋਲੇ 7.5 ਗਨ ਸੀ ਬਾਈ, ਉਹ ਪਾੜ ਦਿੰਦੀ ਕੰਧਾਂ।
ਅੱਛਾ। ਹੂੰ।
ਠੀਕ ਹੈ, ਅਸਲੇ ਚੋਟੀ ਦੇ ਹੀ ਸਾਡੇ ਕੋਲੇ ਵੀ, ਸੁਖਵੀਰ ਉਹਨਾਂ ਦੀ ਸਿੱਧੀ ਗੱਲ ਸੀ ਇਹਨਾਂ ਨਾਲ, ਤੈਨੂੰ ਪਤਾ ਨਾ।
ਹੂੰ। ਹਾਂ, ਸਿੱਧੀ।
ਤੇ ਮੈਂ ਕਿਹਾ ਵੀ ਚਲੋ ਪਰ ਧਿਆਨ ਰੱਖੀ ਜੋੜੇ।
ਹੂੰ।
ਜਦੋਂ ਕੰਮ ਚੱਲ ਪਿਆ, ਭਾਜੋ ਧੱਕੀ ਹੋ ਗਈ ਭਰਾਵਾ।
ਹੂੰ। ਹੂੰ।
ਤੇ ਹੁਣ ਮੇਰੇ ਕੋਲ ਤਾਂ ਕਾਰਤੂਸ ਸੀ 9 ਕ 10 ਸਾਰੇ ਬਾਈ 7.5 ਗਨ ਦੇ।
ਅੱਛਾ। ਹੂੰ।
ਜੌੜਾ ਹਰੇਕ ਦੇ ਮੂਹਰੇ ਹਲੋ ਹਲੇ ਰਫਲ, ਕਿਹੜਾ ਫੜਦਾ ਹੁਣ, ਉਦੋਂ ਹਰੇਕ ਕੋਲੇ ਸੀ ਹਨਾ, ਇਹ ਤੋਂ ਕੋਈ ਫੜੇ ਨਾ, ਅਖੀਰ ਨੂੰ ਪਰਾਲੀ ਸੱਟ ਗਿਆ ਪਤਾ ਨਹੀਂ ਕਿੱਥੇ।
ਹੂੰ। ਹੂੰ। ਅੱਛਾ। ਅੱਛਾ।
ਭਾਈ ਮੇਰੇ ਕੋਲੇ ਮੁੱਕ ਗਏ ਭਰਾਵਾ, ਮੇਰੇ ਕੋਲੇ ਨਾ ਲਿਪ ਕਾਰਡ ਜੀ ਆ ਗਈ ਹੱਥ 'ਚ। ਹਾਂ। ਮੇਰੇ ਗੀਜੇ ਜੇ 'ਚ ਮੈਂ ਜਦੋਂ ਹੱਥ ਮਾਰਿਆ, ਮੈਂ ਕਿਹਾ ਇੱਕ ਪਿਆ ਕਾਰਤੂਸ। ਹਾਂ। ਮੈਂ ਕਿਹਾ ਛੋਟਾ ਹੈ ਕਾਰਤੂਸ, ਮੈਂ ਕਿਹਾ ਇਹ ਕੀ ਬਣ ਗਿਆ? ਹਾਂ। ਮੈਂ ਉਹ ਜਦੋਂ ਕੱਢੀ ਲਿਪ ਕਾਰਡ, ਮੈਂ ਕਿਹਾ ਤਾਂ ਉਹ ਆ ਯਾਰ ਬੁੱਲ੍ਹਾਂ ਤੇ ਲਾਉਣ ਵਾਲੀ।
ਅੱਛਾ।
ਮੈਂ ਕਿਹਾ ਲੈ ਵੀ। ਮੈਂ ਟੰਬਾ ਹੀ ਰਹਿ ਗਿਆ ਕੋਲੇ। ਹਾਂ। ਤੇ ਉਧਰੋਂ ਟੋਨਾ ਮੇਰੇ ਨਾਲ ਖੜਾ ਜਾਣੀ ਚਲਾਈ ਜਾਂਦਾ। ਹਾਂ। ਗਾਂਹ ਵਧੀ ਜਾਂਦੇ ਅਸੀਂ।
ਹਾਂ, ਅੱਛਾ।
ਮੈਂ ਲਲਕਰੇ ਮਰੀ ਜਾਂਦਾ ਨਾਲ, ਉਧਰ ਨੂੰ ਮਰੀ ਜਾਂਦਾ, ਜਿਹੜੇ ਰੋਡ ਬਣਾਉਂਦੇ ਆ।
ਹਾਂ।
ਝੁੱਗੀਆਂ ਵਾਲੇ ਕੁੱਟ-ਕੁੱਟ ਕੇ ਉਹਨਾਂ ਨੂੰ ਲੰਮੇ ਪਾਇਆ ਥੱਲੇ, ਭੈਣ ਲੋ ਮੈਂ ਕਿਹਾ ਲੰਮੇ ਪੈ ਜਾਓ।
ਹਾਂ।
ਉਧਰੋਂ ਇੱਟਾਂ ਵਾਲਾ ਟਰੱਕ ਆਇਆ ਬਾਈ, ਮੂੰਹ ਨੇਰੇ ਜਿਹੇ ਇੱਟਾਂ ਲਾਉਣ।
ਹੂੰ।
ਉਧਰੋਂ ਟਰੱਕ ਆ ਗਿਆ, ਅੱਧੀ ਮੰਡੀਰ ਨੇ ਟਰੱਕ ਵਾਲੇ ਨੂੰ ਚਲਾਉਣੀਆਂ ਸ਼ੁਰੂ ਕਰਤੀਆਂ, ਦੇਖ ਓਏ।
ਅੱਛਾ।
ਟਰੱਕ ਜਿਹਦੀ ਬਾਡੀ ਛਾਣ ਨਹੀਂ ਕਰਤੀ, ਡਰਾਈਵਰ ਦੇ ਨਹੀਂ ਵੱਜੀ ਬਾਬਾ।
ਅੱਛਾ।
ਕਹਿੰਦੇ ਵੀ ਟਰੱਕ ਬਾੜ ਤੇ ਇੱਧਰ ਦੀ।
ਅੱਛਾ।
ਸੀ ਇੱਟਾਂ ਵਾਲਾ।
ਅੱਛਾ।
ਮੈਂ ਰੋਡਾਂ ਵਾਲੇ ਕੁੱਟ-ਕੁੱਟ ਕੇ ਲੰਮੇ ਪਾਏ, ਉਹ ਚੀਕਾਂ ਮਾਰਨ ਭਰਾਵਾ। ਮੈਂ ਕਿਹਾ ਲੰਮੇ ਪੈ ਜਾਓ, ਮਰਨਾ ਤੁਸੀਂ।
ਹੂੰ। ਉਹਨਾਂ ਨੂੰ ਪਤਾ ਨਹੀਂ ਹੁਣ।
ਇੰਨੀ ਆਈ ਖੜੀ ਬਾਬਾ ਰੋਡ ਤੇ, ਛਾਡੀ ਗੱਲ ਦੇ।
ਅੱਛਾ।
ਉਹ ਜਦੋਂ ਮੈਂ ਤੁਰਨ ਲੱਗਾ, ਮੇਰਾ ਪੈਰ ਵੱਜਿਆ ਤੇ ਮੇਰੇ ਹਾਕੀ ਬੱਟ ਜੀ ਵੱਜੀ ਪੈਰ 'ਚ। ਮੈਂ ਕਿਹਾ ਆਹ ਰਫਲ, ਮੈਂ ਕਿਹਾ ਤਾਂ ਜੌੜੇ ਕੋਲੇ ਸੀ।
ਹਾਂ।
ਨਾਲ ਹੀ ਪਟਾ ਤੇ ਆ ਗਿਆ ਮੈਨੂੰ, ਮੈਂ ਫੇਰ ਬਹਿ ਗਿਆ ਮਲਾਂ ਵਾਲੀ ਟੋਨੇ ਤੇ ਸ਼ਹਿ ਲਾ ਕੇ। ਮੈਂ ਕਿਹਾ ਆ ਜਾ ਲੱਭ ਗਈ।
ਹਾਂ।
ਮੈਂ ਦੂਜੀ ਗਾਤਰੇ ਪਾ ਲਈ, ਮੈਂ ਉਹ ਚੱਕਦੀ ਫੇਰ।
ਹਾਂ।
ਮੈਂ ਕਿਹਾ ਟੋਨਾ ਛੱਟ ਗਿਆ ਸੀ ਸਹੁਰੇ ਦਾ ਕਲਾਨਾ।
ਭੱਜ ਗਿਆ ਹੈ?
ਭੱਜੇ ਕਿੱਥੇ, ਸਾਡੇ ਜੀ ਭੱਜਿਆ ਫਿਰਦਾ ਸੀ ਉੱਥੇ ਵਿੱਚ ਹੀ।
ਅੱਛਾ।
ਭੱਜਣ ਨੂੰ ਜਾਵੇ ਕਿੱਧਰ, ਮਗਰ ਪੁਲਿਸ ਮੂਹਰੇ ਗੋਲੀ ਵਾਲੇ ਆ।
ਅੱਛਾ।
ਤੇ ਬਈ ਬਰਾੜ ਹੁੰਦਾ ਸੀਗਾ ਘੋਲਗੇ ਦਾ।
ਹੂੰ।
ਮੌਤ ਹੋ ਗਈ ਵਿਚਾਰੇ ਦੀ।
ਹੂੰ।
ਥੋੜੀ ਜਿਹੀ ਫਲੈਰੀ ਹੋਈ ਹੁੰਦੀ ਬੰਦੇ ਦੇ।
ਹੂੰ।
ਬੜਾ ਦਿਲ ਬਈ ਦਲੇਰ ਬੰਦੇ ਦਾ।
ਹੂੰ।
ਯਾਰ ਇੱਕ ਐਂ ਹੁੰਦਾ ਜਿਹੜਾ ਮੇਨ ਬੰਦਾ ਹੁੰਦਾ ਸੀ ਨਾ, ਜਿਹੜਾ ਕੰਮ ਉਹਨੇ ਕਹਿਤਾ ਯਾਰ ਮੁੰਡੇ ਨੇ ਦੂਜੇ ਨੇ ਕਰਨਾ ਹੀ ਕਰਨਾ ਯਾਰ, ਹਨਾ।
ਹੂੰ। ਹੂੰ।
ਤੇ ਬਾਈ ਉਹਦਾ ਭਜਾ ਲਿਆ ਸੀ।
ਹੂੰ।
ਮੂਹਰੇ ਹੁੰਦਾ ਕੋਈ ਨਹੀਂ ਖੜਿਆ।
ਹੂੰ।
11 ਜਣੇ ਨੇ ਦਬਾਲੇ ਬਾਈ।
ਹੂੰ।
ਸਭ ਪੱਤੇ ਵਾਹ ਗਏ ਯਾਰ।
ਹਾਂ।
ਠੀਕ ਹੈ। ਤੇ ਜਦੋਂ ਮੈਂ ਪੁਲਿਸ ਵੇਖੀ ਤੇ ਸਾਡੀ ਜਿਹੜੀ ਗੱਡੀ ਜਮਾਂ ਨੇੜੇ ਖੜੀ ਸੜਕ ਦੇ, ਉਹਦੇ 'ਚ ਸੰਜ ਸਾਂਦ ਪਾਲੇ ਸੀ।
ਅੱਛਾ।
ਮੈਂ ਕਿਹਾ ਬਰਾੜਾ, ਕਹਿੰਦਾ ਹਾਂ ਪੁੱਤ। ਮੈਂ ਕਿਹਾ ਸ਼ੇਰ ਬਣ।
ਹੂੰ।
ਕਹਿੰਦਾ ਹੁਕਮ ਕਰ। ਕੱਢਦੇ ਮੈਂ ਕਿਹਾ ਵਿੱਚ ਦੀ ਫਿਰ ਸੋਮੋ ਜੀ।
ਹੂੰ।
ਬਹਿ ਗਿਆ ਸੋਮੋ ਤੇ ਬਾਬਾ।
ਅੱਛਾ।
ਗਈ ਸੋਮੋ ਗੋਲੀ ਵਾਂਗੂ।
ਹੂੰ।
ਪੁਲਿਸ ਵਾਲੇ ਡਾਂਗਾਂ ਜੀਆਂ ਲੈ ਕੇ ਆਏ ਹੋਏ, ਉਧਰ ਨੂੰ ਕਰਦੇ ਵੇ ਉਹ ਮਗਰ ਡਿੱਗ ਪੈਣ, ਉਧਰ ਨੂੰ ਕਰਦੇ ਵੇ ਲੈ ਗਿਆ ਕੱਢ ਕੇ।
ਅੱਛਾ।
ਉਹਨਾਂ ਨੇ ਤਾਂ ਹੁਣ ਸਾਨੂੰ ਫੜਨਾ ਸੀ, ਉਹਨਾਂ ਨੂੰ ਪਤਾ ਸੀ ਤਾਂ ਇਕੱਲਾ ਹੀ ਬੰਦਾ ਹੈ।
ਹਾਂ।
ਵੀ ਮਗਰਲਿਆਂ ਨੂੰ ਫੜੋ।
ਹਾਂ।
ਅਸੀਂ ਗੋਲੀ ਚਲਾਉਂਦੇ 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 ਨੀਵੇਂ ਥਾਂ ਨੂੰ ਨਿਕਲ ਗਏ ਪਰਾਂ ਫੈਕਟਰੀਆਂ ਵੱਲ।
ਅੱਛਾ।
ਅਸੀਂ ਉਦੋਂ ਨੂੰ ਉੱਥੇ ਜਾ ਕੇ ਲੰਮੇ ਪੈ ਗਏ।
ਅੱਛਾ।
ਸਾਨੂੰ ਪਤਾ ਸੀ ਉਦੋਂ ਨੂੰ ਬੰਦੇ ਸਾਂਭ ਲੈਣਗੇ ਮੌਕਾ।
ਹਾਂ।
ਉਦੋਂ ਨੂੰ ਚੱਲ ਆ ਗਏ ਉਹ।
ਅੱਛਾ।
ਉਹਨਾਂ ਨੇ ਲਾਈਟਾਂ ਲੂਟਾਂ ਜਗਾ ਲਈਆਂ ਆ ਕੇ, ਪਹਿਲਾਂ ਪੁਲਿਸ ਟਾਰਚਾਂ ਮਾਰੇ।
ਹਾਂ।
ਮੈਂ ਕਿਹਾ ਯਾਰ ਮੁਸ਼ਕ ਕਾਹਦਾ ਆਉਂਦਾ? ਜੌੜਾ ਕਹਿੰਦਾ ਮੈਂ ਟੱਟੀ ਬੈਠਾ।
ਉਹ ਤੇਰੀ।
ਸਾਡੇ ਵਿਚਾਲੇ ਬਹਿ ਗਿਆ ਕੰਜਰ ਦਾ।
ਓਏ ਹੋਏ।
ਉਹ ਮੈਂ ਕਿਹਾ ਕੋਈ ਮਿੱਧ ਨਾ ਲਿਓ। ਮੈਂ ਕਿਹਾ ਜਾ ਓਏ ਸਹੁਰੇ ਦਿਆ, ਕੀ ਕਰੀ ਜਾਂਦਾ ਤੂੰ?
ਹਾਂ।
ਰੂਪਾ ਹੁੰਦਾ ਸੀਗਾ, ਮਰ ਗਿਆ ਵਿਚਾਰਾ, ਉਹ ਜਿੱਥੇ ਉਹ ਪਹਿਲਵਾਨਾਂ ਦਾ ਖਾੜੇ ਜੇ ਨੀ ਗੇ ਬਣੇ ਵੇ ਉੱਥੇ।
ਅੱਛਾ।
ਨਾਲ ਹੀ ਉਹ ਗਿੱਲਾਂ ਦੇ।
ਹਾਂ।
ਕਿਹੜਾ ਪਿੰਡ ਮਸ਼ਹੂਰ ਜਾ ਵਾਲਾ, ਉੱਥੇ ਦਾ ਸੀਗਾ ਉਹ।
ਅੱਛਾ।
ਤੇ ਅਸੀਂ ਉਹਨੂੰ ਫੋਨ ਲਾਈ ਬੈਠਾ, ਹੈਲੋ ਇੱਧਰ ਦੀ ਆ ਕੇ ਮੈਨੂੰ ਲੈ ਜਾ।
ਹੂੰ।
ਸੜਕ ਤੇ ਜਮਾਂ ਕੋਲੇ ਆ।
ਹਾਂ।
ਤੂੰ ਮੈਨੂੰ ਫੋਨ ਲਾ ਦੀ, ਮੈਨੂੰ ਮੋਬਾਈਲ ਦੀ ਟਾਰਚ ਮਾਰੀ, ਮੈਂ ਭੱਜਿਆ।
ਅੱਛਾ।
ਮੈਂ ਕਿਹਾ ਜੌੜਿਆ ਇਹ ਜੀ ਮੱਚਦੀ ਅੱਗ 'ਚ ਕਿਸੇ ਨੇ ਨਹੀਂ ਆਉਣਾ।
ਹੂੰ।
ਸਾਲਿਆ ਮੈਂ ਕਿਹਾ ਲੁਧਿਆਣੇ ਨਹਿਰ ਤੱਕ ਲੋਕ ਸੌਂ ਗਏ ਘਰਾਂ 'ਚ।
ਹਾਂ।
ਇੰਨੀ ਗੋਲੀ ਚੱਲੀ ਐ, ਮੈਂ ਕਿਹਾ ਤੂੰ ਹਜੇ ਵੀ ਕਹਿੰਦਾ ਵੀ ਤੈਨੂੰ ਕੋਈ ਲੈ ਜੂ ਆ ਕੇ।
ਹਾਂ।
ਉਹ ਰੂਪਾ ਕਹਿੰਦਾ ਸਾਡੇ ਪਿੰਡ 'ਚ ਛੈਂ ਹੋਈ ਪਈ ਐ, ਦੀਵਾਲੀ ਤਾਂ ਬਣਾਈ ਬੈਠੇ ਇੱਥੇ।
ਹਾਂ।
ਕਹਿੰਦਾ ਇੱਥੇ ਨਹੀਂ ਕਿਸੇ ਨੇ ਆਉਣਾ ਲੈਣ ਨੂੰ ਭਰਾਵਾ, ਮੈਂ ਮਰਨਾ। ਕਹਿੰਦਾ ਪੁਲਿਸ ਫਿਰਦੀ ਸੜਕਾਂ ਤੇ ਹੇਲੀਆਂ ਦਿੰਦੀ, ਹੂਟਰ ਤਾਂ ਵੇਖ ਵੱਜਦੇ।
ਹਾਂ।
ਜੇ ਅਸੀਂ ਉਦੋਂ ਹੱਥ ਆ ਜਾਂਦੇ ਬਾਬਾ, ਕੱਤਣੀ ਬਹੁਤ ਬਣਾਉਂਦੇ ਸਾਡੀ।
ਹਾਂ।
ਪਰ ਉਦੋਂ ਨੂੰ ਸਾਡੇ ਬੰਦੇ ਆ ਗਏ, ਮੌਕਾ ਸਾਂਭ ਲਿਆ।
ਠੀਕ ਹੈ।
ਠੀਕ ਹੈ। ਚਲ ਸਾਨੂੰ ਉਹਨਾਂ ਨੇ ਬਾਜਾਂ ਮਾਰੀਆਂ ਸੀ, ਆ ਗਏ।
ਹੂੰ।
ਮੈਂ ਕਿਹਾ ਪੁਲਿਸ ਕਹਿੰਦੇ ਮੁੜ ਗਈ।
ਅੱਛਾ।
ਮੈਨੂੰ ਕਹਿੰਦਾ ਵੀ ਜਿਉਂਦੇ ਵਸਦੇ ਰਹੋ, ਕਹਿੰਦਾ ਆਖਰੀ ਸੀ ਕਹਿੰਦਾ ਕੰਮ।
ਅੱਛਾ।
ਕਹਿੰਦਾ ਯਾਰ ਸਿਰਾ ਹੀ ਕਰਾਤਾ। ਦੂਜੇ ਦਿਨ 7 ਲੱਖ ਰੁਪਈਆ ਦਿੱਤਾ ਮੈਨੂੰ ਇਨਾਮ ਵਜੋਂ।
ਅੱਛਾ।
ਬਾਬਾ ਮੈਂ ਉਹਦੀ ਸਾਰੇ ਇਕੱਠੇ ਕਰੇ, ਸਭ ਨੂੰ ਵੰਡ ਤੇ।
ਸਭ ਨੂੰ ਵੰਡ ਤੇ?
ਮੈਂ ਰੱਖਦਾ ਨਹੀਂ ਸੀ ਪੈਸਾ ਬਾਈ।
ਅੱਛਾ।
ਮੈਂ ਵੰਡ ਤੇ, ਕਿਉਂਕਿ ਗਰੁੱਪ ਸੀ ਆਪਰੇ ਦਾ, ਆਪਰੇ ਨੂੰ ਦੇ ਤੇ।
ਹਾਂ, ਹਾਂ।
ਇੱਕ ਡਾਕਟਰ ਹੁਣੀ ਹੁੰਦੇ ਸੀਗੇ ਦਿਆਲਪੁਰੇ ਦੇ, ਭਗਤੇ ਦੇ ਵਿਚਾਰੇ, ਫਰਾਰੀ ਕੱਟਣਾ ਹੁੰਦਾ ਸੀ ਸਾਡੇ ਕੋਲ।
ਅੱਛਾ।
ਉਹਨਾਂ ਨੂੰ ਦੇ ਤੇ। ਠੀਕ ਹੈ। ਕੁਛ ਇੱਧਰ ਦੇ ਤੇ, ਕੁਛ ਮੈਂ ਘਰੇ ਭੇਜ ਤੇ ਥੋੜੇ ਜਿਹੇ, ਬਾਕੀ ਚੱਲ ਮੈਂ ਕਿਹਾ ਖਾ ਪੀ ਲਓ ਭਾਈ, ਜਵਾਕਾਂ ਨੂੰ ਦੇ ਤੇ।
ਹੂੰ।
ਪਵਾ ਲਓ ਮੋਬਾਈਲਾਂ 'ਚ। ਮੈਂ ਕਿਹਾ ਭਾਈ ਬਹਿ ਜਾਓ ਲੈ ਕੇ ਕੂੰਜਿਆਂ 'ਚ, ਤੁਸੀਂ ਤਾਂ ਉਡਾ ਹੀ ਦੇਣੇ ਆ ਹੁਣੀ।
ਹਾਂ, ਹਾਂ।
ਆਹ ਮੰਡੀਰ ਦਾ ਤਾਂ ਕੰਮ ਇਹੀ ਹੁੰਦਾ ਸੀ, ਫੋਨ ਤੇ ਉਹਦੀ ਲਾ ਕੇ ਕਿਸੇ ਨਾ ਕਿਸੇ ਕੁੜੀ ਨੂੰ ਲਾ ਕੇ ਬਸ ਫੋਨ ਖਤਮ।